ਰੱਬ ਦੇ ਨਾਂ ਤੇ ਹੀ ਭੇਦਭਾਵ ਦੀ ਸ਼ਿਕਾਰ ਹੋ ਗਈ। ਇੱਕ ਹਰਫ ਪਾ ਦਿੱਤਾ ਵੀ ਰੱਬ ਬਾਹਰ ਹੈ, ਆਹ ਪੱਥਰ ਨੂੰ ਇਵੇਂ ਇਸ ਢੰਗ ਨਾਲ ਪੂਜੋਗੇ, ਇਸ ਦੇਵਤੇ ਦੀ ਇਸ ਦਿਨ ਪੂਜਾ ਕਰੋਗੇ, ਆਹ ਮਿਲੇਗਾ, ਆਹ ਮਿਲੇਗਾ, ਆਹ ਮਿਲੇਗਾ। ਸਦੀਆਂ ਹੋ ਗਈਆਂ ਨੇ, ਲੋਕ ਲਾਲਚ ਦੀ ਅੱਗ 'ਚ ਸੜ ਰਹੇ ਨੇ ਵੀ ਆਹ ਮਿਲ ਜਾਏ, ਉਹ ਮਿਲ ਜਾਏ, ਖੁਆਰ ਹੋ ਰਹੇ ਨੇ, ਲਾਲਚ ਦੇ ਬੱਝੇ ਹੋਏ ਭਗਵਾਨ ਪੂਜ ਰਹੇ ਨੇ। ਹਵਸ ਨਹੀਂ ਮਿਟ ਰਹੀ, ਲੋਭ ਤ੍ਰਿਸ਼ਨਾ ਤੇ ਕਾਬੂ ਨਹੀਂ ਪੈ ਰਿਹਾ, ਉਹ ਅੰਦਰ ਹੋਰ ਉਹਨੂੰ ਹਵਾ ਮਿਲ ਗਈ। ਹਰਫ ਪਾ ਦਿੱਤੇ ਗਏ, ਫਲਾਂ ਤੀਰਥ ਤੇ ਇਸ ਦਿਨ ਜਾਓਗੇ, ਫਲਾਂ ਦਿਨ ਆਹ ਵਰਤ ਰੱਖੋਗੇ, ਆਹ ਮਿਲੇਗਾ। ਉਲਝੀ ਤੇ ਖਪੀ ਹੋਈ ਹੈ ਦੁਨੀਆ। ਵੇਦ ਕੀ ਪੁੱਤਰੀ ਸਿਮਰਤ ਭਾਈ, ਸੰਕਲ ਜੇਵਰੀ ਲਹਿ ਆਈ। ਸੰਗਲ ਦੀਆਂ ਜੇਵਰੀਆਂ ਬੰਦਸ਼ਾਂ ਲੈ ਕੇ ਆਈ। ਆਪਨ ਨਗਰ ਆਪ ਤੇ ਬਾਂਧਿਆ, ਮੋਹ ਕੈ ਫਾਦ ਕਾਲਸਰ ਸਾਂਧਿਆ। ਕਟੀ ਨਾ ਕਟੈ ਟੂਟ ਨਾ ਜਾਈ, ਸਾ ਸਾਂਪਨ ਹੋਏ ਜਾ ਕੋ ਖਾਈ। ਇਹ ਵੀ ਭਗਤ ਜੀ ਮਹਾਰਾਜ ਦੇ ਬੋਲ ਨੇ ਔਰ ਕਾਂਸ਼ੀ 'ਚ ਬਹਿ ਕੇ ਕਹੇ, ਕਿੱਡੀ ਦਲੇਰੀ ਦੀ ਖੇਡ ਹੈ। ਮੈਂ ਇਹ ਵੀ ਬਿਨੈ ਕਰਾਂ, ਜਿਹੜਾ ਗੁਰੂ ਦੀ ਬਾਣੀ ਦੇ ਨਾਂ ਤੇ ਵੀ ਇਸ ਤਰ੍ਹਾਂ ਕਰਦਾ ਹੈ ਜਾਂ ਇਹਦੀਆਂ ਕਹਾਣੀਆਂ ਗੁਰੂਆਂ ਦੇ ਨਾਂ ਤੇ ਕਰਦਾ, ਉਹ ਵੀ ਉਹਨਾਂ ਪੁਜਾਰੀਆਂ ਦਾ ਹੀ ਵਾਰਸ ਹੈ। ਉਹ ਸਿਮਰਤੀਆਂ ਦਾ ਪੈਰੋਕਾਰ ਹੈ, ਨਾ ਬਾਣੀ ਦਾ ਵਰਤਦਾ, ਗੁਰੂਆਂ ਦਾ ਵਰਤਦਾ। ਬੁੱਧਵਾਰ ਆਹ ਪੜ੍ਹ ਲਿਓ, ਵੀਰਵਾਰ ਆਹ ਪੜ੍ਹ ਲਿਓ, ਇਸ ਦਿਨ ਆਹ ਪੜ੍ਹਨ ਦਾ ਫਾਇਦਾ ਹੁੰਦਾ। ਕਿਉਂ ਬਈ? ਜੇ ਜਿਹੜਾ ਤੂੰ ਵੀਰਵਾਰ ਕਹਿੰਦਾ, ਜੋ ਐਤਵਾਰ ਪੜ੍ਹਿਆ ਜਾਏ ਤੇ ਕੀ ਨੁਕਸਾਨ ਕਰਦਾ ਹੈ? ਆਪਾਂ ਇਹ ਕਹਿੰਦੇ ਨਾ, ਸਾਡੇ 'ਚ ਵੀ ਵਹਿਮ ਹੈ, ਵੀਰਵਾਰ ਸਿਰ ਨਹਾ ਲਿਆ ਤਾਂ ਐਂ ਹੋ ਜਾਣਾ, ਸ਼ਨੀਚਰਵਾਰ ਆਹ ਸ਼ਬਦ ਪੜ੍ਹ ਲਿਆ ਤੇ ਭਲਾ ਹੋਏਗਾ, ਐਤਵਾਰ ਆਹ ਪਾਠ ਕਰ ਲਿਆ ਤੇ ਭਲਾ ਹੋਣਾ। ਜੇ ਉਹ ਸੋਮਵਾਰ ਹੋ ਜਾਏਗਾ ਪਾਠ ਜਾਂ ਸ਼ਨੀਵਾਰ ਤੇ ਗੁਨਾਹ ਕੀ ਹੈ, ਦੱਸੋ ਤੇ ਸਹੀ। ਅਜੀਬ ਕਿਸਮ ਦਾ ਪੰਡਤਾਊਪਣ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਮੱਥਾ ਟੇਕ ਕੇ ਵੀ ਸੁਧਰ ਨਹੀਂ ਰਹੇ, ਖਿਮਾ ਕਰਨਾ। ਬਾਣੀ ਨੂੰ ਪੜ੍ਹ ਕੇ ਵੀ ਅਸੀਂ ਵਹਿਮੀ ਹੋਈ ਜਾ ਰਹੇ ਹਾਂ, ਇਸ ਕਾਰਨ ਕਿਉਂਕਿ ਅਸੀਂ ਬਾਣੀ ਨੂੰ ਵਿਚਾਰਦੇ ਨਹੀਂ। ਅਸੀਂ ਬੰਦਿਆਂ ਦੀ ਵੱਧ ਸੁਣਦੇ ਹਾਂ, ਗੁਰੂ ਦੀ ਘੱਟ ਸੁਣਦੇ ਹਾਂ। ਫਲਾਨੀ ਕਿਤਾਬ 'ਚ ਆਹ ਸਾਖੀ ਲਿਖੀ ਹੈ, ਭਾਵੇਂ ਉਹ ਸਾਖੀ ਗੁਰੂ ਸਾਹਿਬ ਦੇ ਕਿਰਦਾਰ ਨਾਲ ਮੇਲ ਨਹੀਂ ਖਾਂਦੀ, ਪਰ ਸੱਚੀ ਹੈ। ਕਿਉਂ ਸੱਚੀ ਹੈ ਬਈ? ਗੁਰੂ ਦੀ ਬਾਣੀ ਤੇ ਯਕੀਨ ਕਰਨ ਦੀ ਬਜਾਏ ਤੂੰ ਇੱਕ ਲਿਖਾਰੀ ਦੀ ਗੱਲ ਤੇ ਯਕੀਨ ਕਿਉਂ ਕਰਦਾ ਹੈ? ਗੁਰੂ ਜੀ ਦਾ ਕਰੈਕਟਰ ਤੈਨੂੰ ਬਾਣੀ ਚੋਂ ਵੇਖਣ ਨੂੰ ਮਿਲੇਗਾ ਜਾਂ ਕਿਸੇ ਲਿਖਾਰੀ ਦੀ ਲਿਖਤ ਚੋਂ ਮਿਲੇਗਾ? ਇਹ ਸਮੱਸਿਆਵਾਂ ਨੇ ਸਾਡੇ 'ਚ। ਫਲਾਂ ਪ੍ਰਚਾਰਕ ਨੇ ਕਹਿ ਦਿੱਤੀ ਹੈ ਤਾਂ ਸੱਚੀ ਹੈ, ਫਲਾਨੇ ਵਿਦਵਾਨ ਨੇ ਕਹੀ ਤਾਂ ਸੱਚੀ ਹੈ, ਫਲਾਨੇ ਬਾਬੇ ਨੇ ਕਹੀ ਤਾਂ ਸੱਚੀ ਹੈ। ਇਵੇਂ ਅਸੀਂ ਵੰਡੇ ਗਏ, ਬੰਦਿਆਂ ਦੇ ਪੱਲੇ ਫੜ ਕੇ ਬੈਠੇ ਹੋਏ ਹਾਂ। ਕਰਮ ਕਾਂਡਾਂ ਦਾ ਸਾਡੇ ਅੰਦਰ ਕੋਈ ਘਾਟਾ ਨਹੀਂ। ਰੱਜ ਕੇ ਅਸੀਂ ਕਾਂਸ਼ੀ ਵਾਲਿਆਂ ਨਾਲੋਂ ਵੀ ਕਿਤੇ ਚਾਰ ਰਤੀਆਂ ਵੱਧ ਹੀ ਸਾਬਤ ਹੋ ਰਹੇ, ਘੱਟ ਨਹੀਂ ਰਹੇ।
ਫਿਰ ਵੀ ਅਸੀਂ ਨਿਆਰੀ ਕੌਮ ਹਾਂ ਕਹਿਣ ਨੂੰ। ਤੋ ਇਹ ਮੈਂ ਇਸ ਕਰਕੇ ਕਹਿ ਰਿਹਾ ਵੀ ਕਬੀਰ ਜੀ ਨੇ ਇਕੱਲਾ ਸਿਮਰਤੀਆਂ ਬਾਰੇ ਨਹੀਂ ਕਿਹਾ, ਉਹਨਾਂ ਸਾਨੂੰ ਸੁਚੇਤ ਕੀਤਾ ਹੈ ਵੀ ਜੇਲ੍ਹ ਖਾਨੇ ਕਾਗਜ਼ਾਂ ਦੇ ਵੀ ਹੁੰਦੇ ਨੇ। ਕਰਮ ਕਾਂਡ ਹਮੇਸ਼ਾ ਹੀ ਤੁਹਾਨੂੰ ਕੈਦ 'ਚ ਰੱਖਦਾ, ਕਰਮ ਕਾਂਡ ਤੋਂ ਮੁਕਤ ਹੋਏ ਬਿਨਾਂ ਸੱਚ ਪਾਇਆ ਨਹੀਂ ਜਾ ਸਕਦਾ। ਕਰਮ ਕਾਂਡ ਭਾਵੇਂ ਸ਼ਰ੍ਹਾ ਦੇ ਨਾਂ 'ਤੇ ਹੋਵੇ, ਭਾਵੇਂ ਸ਼ਾਸਤਰ ਦੇ ਸਿਮਰਤੀ ਦੇ ਨਾਂ 'ਤੇ ਹੋਵੇ ਤੇ ਭਾਵੇਂ ਮਰਿਆਦਾ ਦੇ ਨਾਂ 'ਤੇ ਹੋਵੇ, ਕਰਮ ਕਾਂਡ ਕਰਮ ਕਾਂਡ ਹੀ ਹੁੰਦਾ ਹੈ। ਚੋਰ ਇੰਡੀਆ 'ਚ ਚੋਰੀ ਕਰੇ ਤਾਂ ਵੀ ਚੋਰ ਹੀ ਹੈ, ਅਮਰੀਕਾ 'ਚ ਕਰੇ ਤੇ ਤਾਂ ਵੀ ਚੋਰ ਹੀ ਹੈ। ਕਰਮ ਕਾਂਡ ਭਾਵੇਂ ਹਿੰਦੂ ਹੋ ਕੇ ਕਰੋ, ਚਾਹੇ ਸਿੱਖ ਹੋ ਕੇ ਕਰੋ, ਚਾਹੇ ਮੁਸਲਮਾਨ ਹੋ ਕੇ ਕਰੋ, ਸਹੀ ਨਹੀਂ ਹੋ ਜਾਂਦਾ, ਉਹ ਗਲਤੀ ਰਹੀ।